welcom my youtube channel comes to do vintage cars دوستو ਅੱਜ ਮੈਂ ਤੁਹਾਨੂੰ ਇੱਕ ਬੜੀ ਰੇਅਰ ਕਾਰ ਦਿਖਾਉਣ ਜਾ ਰਿਹਾ ਜਦੀ ਕੀਮਤ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ 1972 ਮਾਡਲ ਐਲਪਾਈਨ ਕਾਰ ਆ ਔਰ ਇਹਦੀ ਕੀਮਤ ਇੰਡੀਆ ਦਾ 1 ਕਰੋੜ ਰੁਪਈਆ 1972 ਮਾਡਲ ਦਾ ਇੰਨਾ ਰੇਟ ਆ ਇਹ ਬਹੁਤ ਹੀ ਰੇਅਰ ਕਾਰ ਆ ਇੱਥੇ ਵੀ ਫਰਾਂਸ ਦੇ ਵਿੱਚ ਤੇ ਮੈਂ ਤੁਹਾਨੂੰ ਪੂਰੀ ਦਿਖਾਉਣਾ ਔਰ ਇਹਦੀ ਹਾਈਟ ਦੇਖ ਸਕਦੇ ਤੁਸੀਂ ਇਹ ਮੇਰੇ ਇੱਥੇ ਤੱਕ ਹੀ ਆਉਂਦੀ ਬਸ ਬਹੁਤ ਛੋਟੀ ਔਰ ਕਿਊਟ ਜੀ ਕਾਰ ਆ ਪਰ ਬਹੁਤ ਹੀ ਮਹਿੰਗੀ ਪ੍ਰਾਈਸਲੈਸ ਜੀ ਜਾਂ ਹੈ ਤੇ ਤੁਸੀਂ ਇਹ ਦੇਖ ਲਓ ਵੀ ਹਾਲੇ ਤੱਕ ਵੀ ਬਹੱਤਰ ਮਾਡਲ ਹੋਣ ਦੇ ਬਾਵਜੂਦ ਵੀ ਕਿੱਦਾਂ ਇਹ ਲੈਚ ਲੈਚ ਕਰਦੀ ਪੂਰੀ ਚਮਕੀ ਹੋਈ ਕਾਰ ਆ ਤੇ ਮੈਂ ਤੁਹਾਨੂੰ ਹੁਣ ਪੂਰੀ ਡਿਟੇਲ ਦੇ ਨਾਲ ਇਹ ਕਾਰ ਦਿਖਾਉਣਾ ਚੰਗੀ ਤਰ੍ਹਾਂ ਤੇ ਆਈ ਹੋਪ ਤੁਸੀਂ ਇੰਜੋਏ ਕਰੋਗੇ ਇਹਨੂੰ ਵੀ ਦੇਖੋ ਕਾਰ ਦੀ ਖੂਬਸੂਰਤੀ आई चार-चार चारुटियां हुई बहुत ही समॉल साइज कार है साइड आज डिजाइन देख लो सारा इधर डोर हैंडल ये व्हील्स बहुत ही ज्यादा मजबूत से हुए हैं बहत्तर मॉडल होने के बावजूद भी चार ही डिस्क ये अगे के पिछे डिस्क ब्रेक ही है, है। बैक साइड एलपाइन रेनोल है, है कार रेनोल रे, स्पोर्ट्स कारा रे इंजीनियर उन्हें बनाई थी अलग यूनिट बनाई थी यह और उस बंद ने कोई कमी नहीं छी बहुत ही ज्यादा सोहनी कार बनाई है

ਛੋਟੇ ਛੋਟੇ ਸਾਈਡ ਗਲਾਸ ਬਣੇ ਹੋਏ। ਪਰ ਹਾਈਗਲੈਕਨ ਨੂੰ ਵੀ ਉੱਪਰ ਕਵਰ ਕੀਤਾ ਹੋਇਆ। ਵੀ 에ਅਰਕੋਸਟਿੰਗ ਬਹੁਤ ਹੀ ਜ਼ਿਆਦਾ ਵਧੀਆ ਹੋ ਸਕਦੀ। ਹਵਾ ਦੀ ਕੋਈ ਰੋਕਣਾ ਦਾ ਵੇਸਤਾਰ ਨਹੀਂ। ਇਹ ਸਭ ਇਸ ਦੂਰੋਂ ਇਹਦਾ ਪੰਚ ਕਰਦਾ। ਬਿਟੀਫੁਲ ਕਰਾ।